Punjabi industry ਦੇ ਵਿੱਚ ਕਰਨ ਔਜਲਾ ਨੂੰ ਕੌਣ ਨਹੀਂ ਜਾਣਦਾ? ਕਰਨ ਔਜਲਾ ਦੇ ਗੀਤਾਂ ਦੇ ਫੈਨ ਦੁਨੀਆ ਭਰ ਦੇ ਵਿੱਚ ਨੇ। ਤੁਹਾਨੂੰ ਇੱਕ ਵੱਡੀ ਖਬਰ ਦੇ ਦਈਏ, ਜੁਨੋ ਫੈਨਸ ਚੁਆਇਸ ਅਵਾਰਡ ਦੋ ਹਜ਼ਾਰ ਚੌਵੀ ਲਈ ਵੀ ਕਰਨ ਔਜਲਾ ਨੂੰ ਚੁਣਿਆ ਗਿਆ ਹੈ। Juno Fans Choice Award Canadian Academy of Recording Arts and Science ਦੁਆਰਾ ਕੈਨੇਡੀਅਨ ਸੰਗੀਤ ਪ੍ਰਸ਼ੰਸਕਾਂ ਦੁਆਰਾ ਵੋਟ ਕੀਤੇ ਗਏ ਸਾਲ ਦੇ ਪਸੰਦੀਦਾ ਕਲਾਕਾਰ ਜਾਂ ਸਮੂਹ ਨੂੰ ਦਿੱਤਾ ਜਾਂਦਾ ਹੈ। ਇਹ ਸਾਲਾਨਾ ਅਵਾਰਡ ਹੈ। ਇਹ ਇੱਕ ਅਜਿਹਾ ਪੁਰਸਕਾਰ ਹੈ ਜੋ ਜੇਤੂ ਪ੍ਰਸ਼ੰਸਕਾਂ ਦੁਆਰਾ ਹੀ ਚੁਣਿਆ ਜਾਂਦਾ ਹੈ। ਸ਼੍ਰੇਣੀ ਵਿੱਚ ਨਾਮਜ਼ਦ ਵਿਅਕਤੀਆਂ ਨੂੰ ਆਨਲਾਈਨ VOTING ਦੁਆਰਾ ਚੁਣਿਆ ਜਾਂਦਾ ਹੈ। ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਨਾਮਜ਼ਦ ਵਿਅਕਤੀਆਂ ਦੀ ਸੂਚੀ 'ਚ ਪੰਜ ਕਲਾਕਾਰਾਂ ਜਾਂ ਸਮੂਹ ਤੱਕ ਹੀ ਸੀਮਿਤ ਸੀ, ਪਰ ਦੋ ਹਜ਼ਾਰ ਬਾਰਾਂ 'ਚ ਇਸ ਦੀ ਸੰਖਿਆ ਵਧਾ ਕੇ ਦਸ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਇਸ ਸ਼੍ਰੇਣੀ ਵਿੱਚ ਸਭ ਤੋਂ ਵੱਧ ਜਿੱਤਾਂ ਦਾ ਰਿਕਾਰਡ ਜਸਟਿਨ ਬੀਬਰ ਦੇ ਨਾਮ ਹੈ, ਜਿਸ ਵਿੱਚ ਪੰਜ ਪੁਰਸਕਾਰ ਨੇ। ਐਵਰਿਲ ਲੇਵਿਗਨ ਤੇ ਸ਼ੌਨ ਮੈਂਡਰਸ ਨੇ ਚਾਰ ਅਵਾਰਡ ਜਿੱਤੇ ਨੇ, ਜਦਕਿ ਮਾਈਕਲ ਬੂਬਲੇ ਨੇ ਤਿੰਨ ਪੁਰਸਕਾਰ ਜਿੱਤੇ ਨੇ। ਉਸ ਤੋਂ ਬਾਅਦ ਨਿਕਲਬੈਕ ਨੇ ਦੋ ਪੁਰਸਕਾਰ ਜਿੱਤੇ ਨੇ। ਜਸਟਿਨ ਬੀਬਰ ਨੂੰ ਦਸ ਦੇ ਨਾਲ ਕੁੱਲ ਮਿਲਾ ਕੇ ਸਭ ਤੋਂ ਵੱਧ ਨਾਮਜ਼ਦਗੀਆਂ ਪ੍ਰਾਪਤ ਹੋਈਆਂ ਨੇ। ਤੁਹਾਨੂੰ ਦੱਸ ਦਈਏ, ਇਸ ਵਾਰ ਦਾ ਇਹ ਅਵਾਰਡ ਕਰਨ ਔਜਲਾ ਨੂੰ ਗਿਆ ਹੈ। ਦੋ ਹਜ਼ਾਰ ਚੌਵੀ ਦਾ ਇਹ ਅਵਾਰਡ ਕਰਨ ਔਜਲਾ ਨੂੰ ਦਿੱਤਾ ਗਿਆ ਹੈ। ਪੰਜਾਬੀ ਇੰਡਸਟਰੀ ਲਈ ਇਹ ਮਾਣ ਦੀ ਗੱਲ ਹੈ ਕਿ ਇਸ ਵਾਰ ਦਾ ਅਵਾਰਡ ਕਰਨ ਔਜਲਾ ਨੂੰ ਦਿੱਤਾ ਗਿਆ ਹੈ। ਤੁਸੀਂ ਵੀ ਦੇਖੋ ਕਰਨ ਔਜਲਾ ਦੀਆਂ ਤਸਵੀਰਾਂ, ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਹੈ।
And the award for TikTok Juno Fan Choice goes to
Karan Aujla!
Oh my God. This is definitely a first one, uh, but not the last one. I just want to start off by saying thank you, Junos. Thank you to my team, everybody sitting down there, Icky, Gov, Deep, Sandeep, uh, Warner Music Canada, Charlie, Kristen. I love you guys. Thank you. And I just want to thank my parents. Thank God. Waheguru ਦਾ ਸ਼ੁਕਰ ਹੈ। Um, yeah, man, you guys know. I want to thank my wife, my sisters, my brothers, everybody in my family. Uh, you know, sometimes I just can't believe I'm that same kid that lost his parents when he was in India. Um, you know, made my way out to Canada, this beautiful country. And today I'm here, man. Let's go. I just want to end by saying this. If you're dreaming, make sure you dream big. Thank you guys. I love you.